ਤੋਂ ਦਿੱਲੀ ਇਹ ਚੋਣਾਂ ਹਾਰੇ ਹੈਗੇ ਆ, ਉਦੋਂ ਤੋਂ ਜੋ ਸਾਰਾ ਉੱਥੋਂ ਦੇ ਕੇਜਰੀਵਾਲ, ਹਰੀ ਸਿਸੋਦੀਆ ਵਗੈਰਾ ਇੱਥੇ ਬੈਠੇ ਹੈਗੇ ਆ, ਤਾਂ ਉਹਨਾਂ ਨੇ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਇੱਕ ਟਾਰਗੇਟ ਦੇ ਤੌਰ ਤੇ ਲਿਆ ਹੋਇਆ ਹੈਗਾ। ਉਹਨਾਂ ਨੂੰ ਇਹ ਹੈਗਾ ਵੀ ਸ਼ਾਇਦ ਜਿਹੜੇ ਕਿਸਾਨ ਹੈਗੇ ਆ, ਇਹ ਹੈਗੇ ਆ ਜਿਹੜੇ ਇਹ ਧਰਨੇ ਲਾਉਂਦੇ ਹੈਗੇ ਜਾਂ ਮਜ਼ਦੂਰ ਹੈਗੇ ਆ ਜਾਂ ਮੁਲਾਜ਼ਮ ਹੈਗੇ ਆ ਜਾਂ ਵਿਦਿਆਰਥੀ ਹੈਗੇ ਆ, ਤੇ ਵੀ ਧਰਨੇ ਲਾਉਂਦੇ ਹੈਗੇ ਤੇ ਇਹਨਾਂ ਦਾ ਜਿਹੜਾ ਧਰਨਿਆਂ ਦਾ ਇਹਨਾਂ ਨੂੰ ਵੀ ਕਿਵੇਂ ਨਾ ਕਿਵੇਂ ਜਿਹੜਾ ਇਹਨਾਂ ਨੂੰ ਪੁੱਠੇ ਲਾਇਆ ਜਾਵੇ, ਇਹਨਾਂ ਨੂੰ ਅੰਦਰ ਵਾੜਿਆ ਜਾਵੇ, ਤਾਂ ਉਸ ਨੂੰ ਦਬਾਉਣ ਦੇ ਲਈ ਜਿਹੜਾ ਇਹਨਾਂ ਨੇ ਪੁਲਿਸ ਨੂੰ ਖੁੱਲ੍ਹ ਦਿੱਤੀ ਹੋਈ ਹੈ ਤੇ ਪੁਲਿਸ ਜਿਹੜਾ ਹੈਗਾ ਇਨੋਸੈਂਟ ਲੋਕਾਂ ਤੇ, ਬਿਨਾਂ ਬੇਦੋਸ਼ੇ ਲੋਕਾਂ ਨੂੰ ਫੜ ਫੜ ਕੇ ਉਹਨਾਂ ਦੇ ਐਨਕਾਊਂਟਰ ਵੀ ਕਰ ਰਹੀ ਹੈ, ਉਹਨਾਂ ਤੇ ਤਸ਼ੱਦਦ ਵੀ ਕਰ ਰਹੀ ਹੈਗੀ ਹੈ। ਤੇ ਵੀ ਹੋਰ ਜਿਹੜਾ ਹੁਣ ਜਿਸ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦਾ ਬਣਿਆ ਹੋਇਆ, ਨਾ ਕੋਈ ਘਰੇ ਸੇਫ ਹੈ, ਨਾ ਬਾਹਰ ਸੇਫ ਹੈ, ਨਾ ਕੋਈ ਅੰਦਰ ਸੇਫ ਹੈ, ਨਾ ਬਾਹਰ, ਨਾ ਸ਼ਹਿਰ, ਨਾ ਪਿੰਡ। ਲੁੱਟਾਂ ਖੋਹਾਂ, ਫਿਰੌਤੀਆਂ, ਫਿਰੌਤੀਆਂ ਨਾ ਮਿਲਣ ਤੇ ਸ਼ਰੇਆਮ ਅਗਲੇ ਉਹਨਾਂ ਦੇ ਜਾ ਕੇ ਹਸਪੀਟਲਾਂ 'ਚ ਜਾ ਕੇ ਜਾਂ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਜਾ ਕੇ ਉੱਥੇ ਐਨਕਾਊਂਟਰ ਕਰਦੇ ਹੈਗੇ ਆ। ਵੀ ਜਿਸ ਤੋਂ ਪਤਾ ਲੱਗਦਾ ਵੀ ਕੁੱਤੀ ਜਿਹੜੀ ਚੋਰਾਂ ਨਾਲ ਰਲੀ ਹੈਗੀ, ਵੀ ਕਿਸੇ ਨੂੰ ਕੋਈ ਡਰ ਹੈ ਨਹੀਂਗਾ। ਵੀ ਜਿਹੜਾ ਅੱਜ ਬੰਦਾ ਜਿਹੜਾ ਹੈਗਾ ਉਹ ਗਾਜਰ ਮੂਲੀ ਬਣਾਇਆ ਹੋਇਆ, ਜਿੱਥੇ ਜੀ ਕਰਦਾ ਜਦੋਂ ਮਾੜੀ ਜਿਹੀ ਕੋਈ ਗੱਲ ਆ ਤਾਂ ਭੁੰਨ ਦਿੰਦੇ ਹੈਗੇ ਆ। ਤੇ ਜਿਹੜਾ ਜਿਸ ਤਰ੍ਹਾਂ ਹੁਣ ਨਰਿੰਦਰਦੀਪ ਸਿੰਘ ਸੀਗਾ ਜਾਂ ਵੇਖੋ ਵੀ ਉਹ ਕਰਨਲ ਬਾਠ ਸੀਗਾ, ਉਹਨਾਂ ਨਾਲ ਵੇਖੋ ਬਿਨਾਂ ਕਾਰਨ ਤੋਂ ਵੀ ਹਨੱਕੇ ਤੌਰ ਤੇ ਉਹਨਾਂ ਨਾਲ ਜਿਹੜਾ ਤਸ਼ੱਦਦ ਕੀਤਾ ਜਾਂ ਉਹਨੂੰ ਕੁੱਟਿਆ ਗਿਆ ਜਾਂ ਨਰਿੰਦਰਦੀਪ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹ ਤਾਂ ਹੁਣ ਸਾਰਿਆਂ ਨੂੰ ਜੱਗ ਜ਼ਾਹਿਰ ਹੈਗਾ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਸੀ ਬਿਲਕੁਲ। ਉਹ ਆਪਦਾ ਆਈਲੈਟਸ ਚਲਾ ਰਿਹਾ ਸੀ ਤੇ ਉਹ ਆਪਦਾ ਜਾ ਰਿਹਾ ਸੀ। ਉਹਨਾਂ ਨੂੰ ਹੁਣ 90 ਦਿਨ ਤੋਂ ਉੱਪਰ ਹੋ ਗਿਆ ਮੈਨੂੰ ਲੱਗਦਾ ਬਾਠ ਨੂੰ, ਕੋਈ ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਤੇ ਇਸ ਤੋਂ 2 ਮਹੀਨੇ ਤੋਂ ਉੱਪਰ ਹੀ ਮੈਨੂੰ ਲੱਗਦਾ ਹੋ ਗਿਆ ਇਹਨੂੰ। ਉਲਟਾ ਜਿਹੜੇ ਮੁਲਾਜ਼ਮ ਉਹ ਸੀਗੇ, ਦੋਸ਼ੀ ਸੀਗੇ, ਉਹਨਾਂ ਨੂੰ ਅਹੁਦੇ ਉੱਚੇ ਦੇ ਕੇ ਉੱਚੀਆਂ ਪਦਵੀਆਂ ਤੇ ਬਿਠਾਇਆ ਗਿਆ ਹੈਗਾ। ਤੇ ਵੀ ਜੇ ਇਸ ਗੱਲ ਤੇ ਲੋਕ ਆਵਾਜ਼ ਉਠਾਉਂਦੇ ਆ, ਜੇ ਉਹ ਕਹਿੰਦੇ ਆ ਤਾਂ ਪੁਲਿਸ ਅੱਗੋਂ ਕਹਿ ਰਹੀ ਹੈ ਵੀ ਉਹ ਸਾਡੇ ਜਿਹੜੇ ਪੁਲਿਸ ਵਾਲੇ, ਜੇ ਅਸੀਂ ਉਹਨਾਂ ਤੇ ਕਾਰਵਾਈ ਕਰਦੇ ਆ ਤਾਂ ਉਹਨਾਂ ਦਾ ਮੋਰਾਲ ਡਾਊਨ ਹੁੰਦਾ। ਜੇ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਜਿਨ੍ਹਾਂ ਮਾਂ ਪਿਓ ਦੇ ਜਿਹੜੇ ਤੁਸੀਂ ਬਿਨਾਂ ਕਾਰਨ ਤੋਂ, ਬਿਨਾਂ ਕਸੂਰ ਤੋਂ ਬੱਚੇ ਫੜ ਕੇ ਕੋਹ ਕੋਹ ਕੇ ਮਾਰ ਰਹੇ ਹੋ, ਤਾਂ ਉਹਨਾਂ ਦੇ ਮੋਰਾਲ ਦੀ ਕਿਹਨੂੰ ਫਿਕਰ ਹੋਊਗੀ? ਉਹਨਾਂ ਦੀ ਕੌਣ ਫਿਕਰ ਕਰੂਗਾ ਜੀ?
ਜਦੋਂ ਪੁਲਿਸ ਰਾਜ ਦੀ ਗੱਲ ਹੁੰਦੀ ਆ ਤਾਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਲੋਕਾਂ ਦੇ ਜਮਹੂਰੀ ਮੁੱਦੇ ਜਿਹੜੇ ਨੇ ਉਹ ਕੁਚਲੇ ਜਾ ਰਹੇ ਹੋਣ, ਜਦੋਂ ਲੋਕਾਂ ਦੀਆਂ ਜਮਹੂਰੀ ਮੰਗਾਂ ਕੁਚਲੀਆਂ ਜਾ ਰਹੀਆਂ ਹੋਣ, ਲੋਕ ਆਵਾਜ਼ਾਂ ਨੂੰ ਪੁਲਿਸ ਲਾਠੀ ਨਾਲ ਚੁੱਪ ਕਰਾਇਆ ਜਾ ਰਿਹਾ ਹੋਵੇ, ਕੀ ਲੱਗਦਾ ਕਿ ਪੂਰਾ ਪੰਜਾਬ 'ਚ ਇਸ ਟਾਈਮ ਇਦਾਂ ਦਾ ਮਾਹੌਲ ਬਣਾਇਆ ਜਾ ਰਿਹਾ?
ਬਿਲਕੁਲ ਜੀ, ਬਣਾ ਰਹੇ ਹੈਗੇ ਇਸ ਤਰ੍ਹਾਂ ਦਾ। ਜਿਸ ਤਰ੍ਹਾਂ ਹੁਣ ਤੁਸੀਂ ਦੇਖੋ ਵੀ ਉਹ ਐਸਵੀਨ ਜਿਹੜੇ ਜਾ ਰਹੇ ਸੀਗੇ ਆਪਦਾ ਮਜ਼ਦੂਰ ਆਪਦੀ ਸੰਘਰਸ਼ ਕਮੇਟੀ, ਜਿਹੜਾ ਉੱਥੇ ਚਿਰਾਗ ਬੇਗਮਪੁਰਾ ਸ਼ਹਿਰ ਵਸਾਉਣ ਗਏ ਸੀਗੇ, ਤਾਂ ਉਹਨਾਂ ਨੂੰ ਤੁਸੀਂ ਦੇਖੋ ਵੀ ਪਿੰਡ ਨੂੰ ਜਿਹੜੇ ਨੂੰ ਰਾਤ ਨੂੰ ਪਹਿਲਾਂ ਜਿਹੜੇ ਸੀਗੇ ਉਹ ਚੱਕੇ ਗਏ, ਪਿੰਡ ਚੋਂ ਜਿਹੜਾ ਸੀ ਕਿੰਨੇ ਹਜ਼ਾਰਾਂ ਜਿਹੜੇ ਔਰਤਾਂ, ਮਰਦ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹਜੇ ਤੱਕ ਵੀ ਉਹਨਾਂ ਨੂੰ ਨਹੀਂ ਛੱਡਿਆ ਗਿਆ। ਕੁਛ ਹਜੇ ਵੀ ਅੱਜ ਹੈਗੇ ਆ। ਤੇ ਜਿਹੜੇ ਉਹਨਾਂ ਦੇ ਆਗੂ ਸੀਗੇ ਜ਼ਮੀਨ ਸੰਘਰਸ਼ ਕਮੇਟੀ ਦੇ, ਉਹਨਾਂ ਨੂੰ ਗੱਲਬਾਤ ਦੇ ਬਹਾਨੇ ਬੁਲਾ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਵੀ ਇਹ ਜਿਹੜੀ ਹੈਗੀ ਆ, ਇਹਦਾ ਪੂਰਾ ਤਾਣ ਇਹ ਲੱਗਿਆ ਹੋਇਆ ਹੈ ਵੀ ਕਿਸ ਤਰ੍ਹਾਂ ਜਿਹੜੇ ਸੰਘਰਸ਼ ਕਰਦੇ ਲੋਕ ਹੈਗੇ, ਇਹਨਾਂ ਦਾ ਜ਼ਬਾਨ ਬੰਦ ਕੀਤੀ ਜਾਵੇ, ਇਹਨਾਂ ਨੂੰ ਗੁੱਠੇ ਲਾਇਆ ਜਾਵੇ।
ਤੁਸੀਂ ਕਿਸਾਨ ਹੋ, ਕਿਸਾਨ ਜਥੇਬੰਦੀ 'ਚ ਕੰਮ ਕਰਦੇ ਹੋ ਤੇ ਮਜ਼ਦੂਰਾਂ ਦੀਆਂ ਮੰਗਾਂ ਮਸਲੇ ਅਲੱਗ ਨੇ, ਕਿਸਾਨਾਂ ਦੇ ਅਲੱਗ ਨੇ। ਆਮ ਤੌਰ ਤੇ ਇੱਕ ਮਾਹੌਲ ਇਹ ਵੀ ਬਣਾਇਆ ਜਾਂਦਾ ਹੈ ਵੀ ਕਿਸਾਨ ਤੇ ਮਜ਼ਦੂਰ ਆਪਸ 'ਚ ਟਕਰਾਉਂਦੇ ਰਹਿਣ, ਜਿਵੇਂ ਝੋਨਾ ਲਵਾਈ ਦੇ ਮੁੱਦੇ ਤੇ ਹੋਰ 100 ਮੁੱਦਿਆਂ ਤੇ। ਤੁਸੀਂ ਮਜ਼ਦੂਰਾਂ ਦੇ ਹੱਕ 'ਚ ਵੀ ਆਏ ਹੋ, ਜਿਹੜੇ ਮਜ਼ਦੂਰ ਜੇਲ੍ਹਾਂ 'ਚ ਬੰਦ ਕੀਤੇ ਨੇ। ਕੀ ਸਮਝਦੇ ਹੋ ਕਿਸਾਨ ਤੇ ਮਜ਼ਦੂਰ ਦੇ ਰਿਸ਼ਤੇ ਬਾਰੇ?
ਇਹ ਦੇਖੋ ਵੀ ਅੰਗਰੇਜ਼ਾਂ ਦੀ ਜਿਹੜੀ ਨੀਤੀ ਸੀ ਪਾੜੋ ਤੇ ਰਾਜ ਕਰੋ, ਉਸ ਨੀਤੀ ਤੇ ਇਹ ਜਿਹੜੀ ਹੈਗੀ ਆ ਬੀ ਟੀਮ ਭਾਜਪਾ ਦੀ ਚੱਲ ਰਹੀ ਹੈਗੀ ਆ। ਕਦੇ ਕਿਸਾਨਾਂ ਨੂੰ ਕਿਸਾਨ ਵਰਸਜ ਬਣਾ ਕੇ ਉਹਨਾਂ ਨੂੰ ਟਕਰਾਉਂਦੀ ਹੈ, ਕਦੇ ਉਹਨਾਂ ਨੂੰ ਵੀ ਇਹ ਮਜ਼ਦੂਰ ਵਰਸਜ ਜੱਟ ਬਣਾ ਕੇ ਟਕਰਾਉਂਦੀ ਹੈਗੀ ਆ, ਕਦੇ ਕਿਸ ਤਰ੍ਹਾਂ ਵੀ ਕਹਿੰਦੇ ਵੀ ਇਹ ਆ ਕੇ ਧਰਨਾ ਲਾ ਲੈਂਦੇ ਆ, ਜਗ੍ਹਾ ਨਹੀਂ ਵੇਂਹਦੇ, ਵਜ੍ਹਾ ਨਹੀਂ ਵੇਂਹਦੇ, ਜਿੱਥੇ ਜੀ ਕਰਦਾ ਤੇ ਇਹ ਆ ਕੇ ਸੜਕਾਂ ਰੋਕ ਲੈਂਦੇ ਹੈਗੇ ਆ। ਤੇ ਵੀ ਪਹਿਲੀ ਗੱਲ ਤਾਂ ਇਸ ਦਾ ਮੈਂ ਅੱਜ ਹੀ ਕਹਿਣਾ ਚਾਹੁੰਦੀ ਵੀ ਅੱਜ ਆ ਕੇ ਦੇਖਿਆ, ਇਸ ਤਾਂ ਜਗ੍ਹਾ ਵੀ ਵੇਖੀ, ਵਜ੍ਹਾ ਵੀ ਵੇਖੀ, ਸਾਰਾ ਕੁਝ ਕਰਕੇ ਤਾਂ ਅੱਜ ਤੈਨੂੰ ਤੇਰੀ ਜਿਹੜੀ ਉਹ ਗੱਲ ਸੀ ਵੀ ਜਿਹੜਾ ਤੂੰ ਕਹਿੰਦਾ ਸੀ ਵੀ ਮੈਂ ਅੰਦਰ ਵਾੜ ਤੇ ਡਰਾ ਕੇ ਜਿਹੜਾ ਸਾਨੂੰ ਉਦੋਂ ਚੰਡੀਗੜ੍ਹ ਨਹੀਂ ਜਾਣ ਦਿੱਤਾ ਸੀ, ਜਾਂ ਜਿਹੜੇ ਉੱਥੇ ਬੈਠੇ ਸੀ ਖਨੌਰੀ ਤੇ ਉਹਨਾਂ ਨੂੰ ਉੱਥੋਂ ਉਠਾ ਕੇ ਜਿਹੜਾ ਇੱਕ ਨੈਰੇਟਿਵ ਉਹਨੇ ਸਿਰਜਿਆ ਸੀ, ਉਹ ਅੱਜ ਤੋੜ ਦਿੱਤਾ। ਅੱਜ ਜਿਹੜੇ ਜਿੰਨੇ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਵਿਦਿਆਰਥੀ ਸਾਰੇ ਆ ਕੇ ਇਸ ਚੀਜ਼ ਨੂੰ ਤੋੜਿਆ ਹੈਗਾ। ਜਿਹੜਾ ਤੁਸੀਂ ਗੱਲ ਕੀਤੀ ਆ ਵੀ ਜ਼ਿਮੀਂਦਾਰ ਦਾ ਤੇ ਮਜ਼ਦੂਰ ਦਾ ਜਿਹੜਾ ਹੈਗਾ, ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਹੈਗਾ, ਕਿਉਂਕਿ ਜੇ ਜਿਵੇਂ ਹੁਣ ਸਾਡੀਆਂ ਜ਼ਮੀਨ ਭੂਮੀ ਲੈ ਕੇ ਆਏ ਹੈਗੇ ਆ ਲੈਂਡ ਪੂਲਿੰਗ ਵਾਲੀ ਜਿਹੜੀ ਨੀਤੀ, ਇਹਦੇ ਨਾਲ ਜੇ ਹੁਣ ਤੁਸੀਂ ਦੇਖੋ ਵੀ ਪਿੰਡ ਉੱਜੜਨਗੇ, ਪਿੰਡ ਉੱਜੜ ਗਏ ਤਾਂ ਜਿਹੜੇ ਹੁਣ ਨਰੇਗਾ ਵਾਲੇ ਹੈਗੇ ਆ, ਮਜ਼ਦੂਰ ਹੈਗੇ ਆ ਸਾਡੇ, ਤਾਂ ਉਹਨਾਂ ਨੂੰ ਨਰੇਗਾ ਦਾ ਜਿਹੜਾ ਕੰਮ ਮਿਲਣਾ ਹੈਗਾ ਉਹ ਬੰਦ ਹੋ ਜਾਣਾ ਹੈਗਾ। ਉਹਦੇ ਨਾਲ ਜਿਹੜੇ ਸਾਡੇ ਉੱਥੇ ਲੱਖਾਂ ਜਿਸ ਤਰ੍ਹਾਂ ਛੀਂਬੇ ਹੋ ਗਏ ਜਾਂ ਉੱਥੇ ਸਾਡੇ ਪਰਜਾਪਤ ਹੈਗੇ ਆ ਜਾਂ ਕੋਈ ਮਿਸਤਰੀ ਵੀਰ ਹੈਗੇ ਵੀ ਉਹਨਾਂ ਦਾ ਵੀ ਧੰਦਾ ਪਿੰਡਾਂ ਦੇ ਵਿੱਚ ਚੱਲਦਾ, ਤੇ ਜੇ ਪਿੰਡ ਉੱਜੜਨਗੇ ਤਾਂ ਕਿੰਨੇ ਜਿਹੜੇ ਲੋਕ ਹੈਗੇ ਆ, ਉਹਨਾਂ ਦਾ ਜਿਹੜਾ ਹੈਗਾ ਧੰਦਾ ਖਤਮ ਹੋਊਗਾ, ਕਿੰਨੀ ਬੇਰੁਜ਼ਗਾਰੀ ਹੋਊਗੀ। ਤੇ ਜਿਹੜੇ ਮਜ਼ਦੂਰ ਵੀਰ ਹੈਗੇ ਆ, ਉਹਨਾਂ ਨੂੰ ਵੀ ਜਦੋਂ ਜ਼ਿਮੀਂਦਾਰ ਦਾ ਖੇਤ 'ਚ ਕੰਮ ਹੋਊਗਾ ਤਾਂ ਜਿਵੇਂ ਨਾਲ ਉਹ ਮਜ਼ਦੂਰ ਕੰਮ ਕਰਦੇ ਹੈਗੇ ਆ, ਤੇ ਜਦੋਂ ਉਹ ਚੀਜ਼ ਉਹਨਾਂ ਨੇ ਖੇਤੀ ਨਾ ਰਹੀ ਤਾਂ ਉਹ ਕੀ ਕਰਨਗੇ? ਇਸ ਕਰਕੇ ਜਿਹੜਾ ਇਹ ਬਣਾ ਰਹੇ ਹੈਗੇ ਮਜ਼ਦੂਰ ਵਰਸਜ ਜ਼ਿਮੀਂਦਾਰ, ਇਹ ਨਹੀਂ ਗਾ, ਇਹ ਸਾਡਾ ਨੌ ਮਾਸ ਦਾ ਰਿਸ਼ਤਾ।
ਪਰ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਉਹ ਤਾਂ ਮੰਗ ਕਰ ਰਹੀ ਹੈ ਵੀ ਸਾਨੂੰ ਵੀ ਜ਼ਮੀਨਾਂ ਦਿੱਤੀਆਂ ਜਾਣ। ਤਾਂ ਕਈ ਮਾਹੌਲ ਇਸ ਤਰ੍ਹਾਂ ਦਾ ਵੀ ਬਣਾਉਂਦੇ ਆ ਵੀ ਕਿਸਾਨਾਂ ਤੋਂ ਖੋਹ ਕੇ ਮਜ਼ਦੂਰਾਂ ਨੂੰ ਜ਼ਮੀਨਾਂ ਦਿੱਤੀਆਂ ਜਾਣਗੀਆਂ, ਇਸ ਕਰਕੇ ਅਸੀਂ ਇਹਦੇ ਖਿਲਾਫ ਆ। ਤੁਸੀਂ ਕਿਸਾਨ ਹੋ, ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਹੈ ਕਿ ਵਾਧੂ ਜ਼ਮੀਨਾਂ ਸਾਨੂੰ ਦਿੱਤੀਆਂ ਜਾਣ, ਉਹਦੇ ਤੇ ਤੁਸੀਂ ਕੀ ਸਮਝਦੇ ਹੋ?
ਜੀ, ਉਹ ਜਿਹੜਾ ਇਹ ਬਣਿਆ ਹੋਇਆ ਹੈਗਾ ਕਾਨੂੰਨ 1972 ਦੇ ਵਿੱਚ ਵੀ 17.5 ਕਿੱਲੇ ਤੋਂ ਵੱਧ ਵੀ ਜਿਹੜੀ ਹੈਗੀ ਆ ਉਹ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ, ਤੇ ਇਸ ਤੇ ਅਸੀਂ ਤਾਂ ਇਹੀ ਹੈਗਾ ਵੀ ਚਲੋ ਜੋ ਉਹਨਾਂ ਦਾ ਬਣਦਾ ਹੈਗਾ ਫਰਜ਼, ਜਿਹੜੇ ਗਰੀਬ ਆ, ਛੋਟੇ ਜ਼ਿਮੀਂਦਾਰ ਹੈਗੇ ਆ ਜਾਂ ਮਜ਼ਦੂਰ ਹੈਗੇ ਆ, ਜੋ ਉਹਨਾਂ ਦਾ ਹੈਗਾ ਉਹਨਾਂ ਨੂੰ ਵੀ ਮਿਲਣਾ ਚਾਹੀਦਾ ਹੈਗਾ, ਉਹ ਹੱਕ ਮਿਲਣਾ ਚਾਹੀਦਾ।
ਇਹਦੇ ਨਾਲ ਐ ਨਹੀਂ ਤੁਹਾਨੂੰ ਡਰ ਲੱਗਦਾ ਵੀ ਸਾਡੇ ਤੋਂ ਜ਼ਮੀਨਾਂ ਖੋਹੀਆਂ ਜਾਣਗੀਆਂ ਕਿਸਾਨਾਂ ਤੋਂ?
ਨਹੀਂ ਜੀ, ਜਿਹੜਾ ਕਿਸੇ ਦਾ ਵੀ ਹੱਕ ਹੈਗਾ, ਹੱਕ ਸਭ ਦਾ ਬਰਾਬਰ ਹੈਗਾ, ਇੱਥੇ ਇਨਸਾਨ ਬਰਾਬਰ ਹੈਗੇ ਤੇ ਇਹ ਬਰਾਬਰ ਹੀ ਹੈਗਾ, ਉਹਨਾਂ ਨੂੰ ਵੀ ਚਾਹੀਦਾ ਹੈਗਾ ਜੋ ਉਹਨਾਂ ਦਾ ਬਣਦਾ ਹੱਕ ਹੋਣਾ ਚਾਹੀਦਾ।